ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਤੁਸੀਂ ਸਾਡੇ ਸੱਦੇ ਤੇ ਇੱਥੇ ਆਏ ਹੋ। ਬਾਕੀ ਮੈਨੂੰ ਲੱਗਦਾ ਤੁਸੀਂ ਸਾਰੇ ਸਮਝ ਹੀ ਗਏ ਹੋਵੋਗੇ ਕਿਸ ਮਕਸਦ ਲਈ ਅੱਜ ਤੁਹਾਨੂੰ ਸੱਦਿਆ। ਕੱਲ੍ਹ ਦਾ ਜੋ ਬਾਦਲ ਦਲ ਹੈ, ਉਹਨਾਂ ਦੇ ਕੁਝ ਆਗੂ ਬੜਾ ਰੌਲਾ ਪਾ ਰਹੇ ਨੇ ਵੀ ਪਤਾ ਨਹੀਂ ਕਿੱਡੀ ਕੁ ਵੱਡੀ ਸਾਜ਼ਿਸ਼ ਹੋ ਗਈ ਸਾਡੇ ਖਿਲਾਫ, ਪਤਾ ਨਹੀਂ ਕਿੰਨਾ ਕੁ ਇਹਨਾਂ ਨੇ ਗਲਤ ਕੰਮ ਕਰਤਾ। ਅਸਲ ਦੇ ਵਿੱਚ ਕੀ ਹੈ, ਉਹ ਬਹੁਤ ਘਬਰਾਏ ਹੋਏ ਨੇ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਅਸੀਂ ਹੁਣ ਕਿਵੇਂ ਕਰੀਏ, ਕਿਵੇਂ ਆਪਦਾ ਖਹਿੜਾ ਛੁਡਾਈਏ, ਕਿਉਂਕਿ ਇਹ ਬੜਾ ਸਪਸ਼ਟ ਹੈ ਕਿ ਉਹ 2 ਦਸੰਬਰ ਦੇ ਹੁਕਮਨਾਮੇ ਤੋਂ ਭੱਜੇ ਤੇ ਕੌਮ ਨੇ ਉਹਨਾਂ ਨੂੰ ਲਾਹਨਤਾਂ ਦਿੱਤੀਆਂ ਵੀ ਜਿਹੜੇ ਆਪਦੇ ਆਪ ਨੂੰ ਪੰਥ ਦੇ ਰਖਵਾਲੇ ਕਹਿੰਦੇ ਆ, ਉਹੀ ਜਿਹੜਾ ਭੱਜ ਗਏ। ਤੇ ਹੁਣ ਆਪਦੀ ਉਸ ਜਿਹੜਾ ਹੈ ਨਾ ਮਨ ਦੇ ਚੋਰ ਨੂੰ ਲੁਕਾਉਣ ਵਾਸਤੇ, ਆਪਦੇ ਆਪ ਨੂੰ ਸੱਚਾ ਕਰਨ ਵਾਸਤੇ ਉਹ ਰੋਜ਼ ਨਵੀਆਂ ਸਾਜ਼ਿਸ਼ਾਂ ਦੀਆਂ ਕਹਾਣੀਆਂ, ਕਦੇ ਤਾਂ ਕਹਿੰਦੇ ਵੀ ਸਾਜ਼ਿਸ਼ ਕੀਤੀ ਹੈ, ਕਦੇ ਕੋਈ ਹੋਰ, ਮਤਲਬ ਕੁਛ ਨਾ ਕੁਛ ਜਿਹੜਾ ਉਹਨਾਂ ਦੀ ਇਹ ਰਹਿੰਦੀ ਹੈ ਵੀ ਇਹਨਾਂ ਨੇ ਜੀ ਆਪਦਾ ਅੱਡ ਚੁੱਲ੍ਹਾ ਬਣਾ ਲਿਆ। ਸੋ ਇਹ ਨਵੀਂ ਚੀਜ਼ ਰੋਜ਼ ਕੱਢ ਕੇ ਆਉਂਦੇ। ਕੱਲ੍ਹ ਉਹਨਾਂ ਨੇ ਕਿਹਾ ਹੈਗਾ, ਚੰਦੂਮਾਜਰਾ ਸਾਹਿਬ ਦੀ ਜੋ ਸਪੀਚ ਹੋਈ ਸੀ ਉੱਥੇ ਆਪਣਾ ਲੌਂਗੋਵਾਲ ਸਾਹਿਬ ਦੀ ਬਰਸੀ ਤੇ, ਉਹਨੂੰ ਲੈ ਕੇ ਇਹਨਾਂ ਨੇ ਬੜਾ ਵੱਡਾ ਬਵਾਲ ਖੜ੍ਹਾ ਕੀਤਾ ਹੈ। ਪਹਿਲਾਂ ਤਾਂ ਉਸ ਇਕੱਠ ਤੋਂ ਦੇਖ ਕੇ ਘਬਰਾ ਗਏ। ਇਹਨਾਂ ਨੂੰ ਇਹ ਆਸ ਨਹੀਂ ਸੀ ਵੀ ਇੰਨੀ ਸੰਗਤ ਜੁੜੇਗੀ। ਸਾਡਾ ਜਿਹੜਾ ਇਕੱਠ ਸੀ ਉਹ ਨਰੋਲ ਸਾਡੇ ਜ਼ਿਲ੍ਹੇ ਦਾ ਇਕੱਠ ਸੀ ਉੱਥੇ, ਤੇ ਇਹਨਾਂ ਨੇ ਸਾਰੇ ਪੰਜਾਬ ਚੋਂ ਬਠਿੰਡੇ, ਮਾਨਸਾ, ਇੱਥੋਂ ਤੱਕ ਕਿ ਲੰਬੀ ਤੋਂ ਵੀ ਸੰਗਤ ਬੁਲਾਈ, ਫੇਰ ਵੀ ਇਕੱਠ ਜਿਹੜਾ ਅੱਧਾ ਰਿਹਾ ਇਹਨਾਂ ਦਾ। ਸੋ ਉਸ ਬੁਖਲਾਹਟ ਦੇ ਵਿੱਚ ਇਹ ਡਾਇਵਰਟ ਕਰਨਾ ਚਾਹੁੰਦੇ ਸੀ ਵੀ ਕਿਵੇਂ ਲੋਕਾਂ ਦਾ ਮਨ ਨੂੰ ਅਸੀਂ ਡਾਇਵਰਟ ਕਰੀਏ, ਤੇ ਇਹਨਾਂ ਨੇ ਇਹ ਗੱਲ ਜਿਹੜੀ ਹੈ ਆਪਦੀ ਘੜੀ ਹੈ। ਸੋ ਮੈਂ ਇਹ ਗੱਲ ਬੜਾ ਸਪਸ਼ਟ ਕਰਨਾ ਚਾਹੁੰਦਾ ਗਾ ਕਿ ਬਤੌਰ ਅਕਾਲ ਤਖਤ ਦੇ jathedar ਜਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ jathedar giani harpreet singh ਜੀ ਕਦੇ ਵੀ ਸਾਡੇ ਘਰ ਨਹੀਂ ਆਏ। ਇਹ ਬੜਾ ਮੈਂ ਸਪਸ਼ਟ ਤੌਰ ਤੇ ਕਹਿਣਾਗਾ ਵੀ ਕਦੇ ਐਜ਼ jathedar ਸਾਡੇ ਘਰ ਹੀ ਨਹੀਂ ਆਏ। ਦੂਜੀ ਗੱਲ, ਉਹ ਦੋ ਵਾਰੀ ਸਾਡੇ ਘਰ ਆਏ ਨੇ। ਪਹਿਲਾਂ ਤਾਂ ਢੀਂਡਸਾ ਸਾਹਿਬ ਦਾ ਪਤਾ ਲੈਣ ਆਏ ਸੀ ਉਹ 17 ਮਈ ਨੂੰ, 17 ਮਈ 2025 ਨੂੰ। ਢੀਂਡਸਾ ਸਾਹਿਬ ਉਦੋਂ ਸੀਰੀਅਸ ਸੀ ਤੇ ਉਦੋਂ ਉਹਨਾਂ ਦਾ ਪਤਾ ਲੈਣ ਆਏ। ਤੇ ਇਹ ਗੱਲ ਜ਼ਰੂਰ ਹੈ, ਢੀਂਡਸਾ ਸਾਹਿਬ ਨੇ ਉਹਨਾਂ ਨੂੰ ਇਹ ਗੱਲ ਕਹੀ ਕਿ ਗਿਆਨੀ ਜੀ, ਪੰਥ ਬੜੀ ਔਖੇ ਸਮੇਂ ਚੋਂ ਲੰਘ ਰਿਹਾ ਹੈ, ਅੱਜ ਤੁਹਾਡੇ ਵਰਗੀ ਸ਼ਖਸੀਅਤ ਦੀ ਲੋੜ ਹੈ, ਤੁਸੀਂ ਅੱਗੇ ਹੋ ਕੇ ਪੰਥ ਦੀ, ਕੌਮ ਦੀ ਅਗਵਾਈ ਕਰੋ। ਇਹ ਉਹਨਾਂ ਨੇ ਕਿਹਾ। ਪਰ ਦੂਜੀ ਗੱਲ, ਉਹ ਉਦੋਂ jathedar ਨਹੀਂ ਸੀ।
ਉਦੋਂ ਉਹ ਸਿਰਫ ਇੰਡੀਵਿਜੂਅਲ ਤੌਰ ਤੇ ਆਪ ਆਏ। ਇਹ ਕਹਿੰਦੇ ਨਾ ਵੀ ਇਹਨਾਂ ਨੇ ਜੀ ਬੁਲਾਇਆ ਜਥੇਦਾਰ ਨੂੰ, ਜਥੇਦਾਰ ਸਾਹਿਬ ਨੂੰ, ਇਹ ਤਾਂ ਆਪਦੀਆਂ ਕਮੀਆਂ ਲੁਕੋ ਰਹੇ, ਕਿਉਂਕਿ ਇਹਨਾਂ ਨੇ ਜਥੇਦਾਰਾਂ ਨੂੰ ਬੁਲਾ ਕੇ ਹੁਕਮ ਆਰਡਰ ਕੀਤੇ ਸੀ ਮਾਫੀ ਦੇਣ ਦੇ। ਹੁਣ ਇਹ ਉਹਦੇ ਨਾਲ ਕੰਪੇਅਰ ਕਰ ਰਹੇ ਨੇ। ਕਿਤੇ ਤਾਂ ਜਥੇਦਾਰ ਸਾਹਿਬ ਨੇ ਖੁਦ ਪਤਾ ਲੈਣ ਆਉਣਾ, ਕਿਤੇ ਤੁਸੀਂ ਬੁਲਾ ਕੇ ਉਹਨਾਂ ਤੋਂ ਹੁਕਮ ਜਾਰੀ ਕਰਾਓ। ਕਿੱਡਾ ਵੱਡਾ ਅੰਤਰ ਹੈ। ਕੋਈ ਜਥੇਦਾਰ ਕਿਸੇ ਦਾ ਵੀ, ਕਿਸੇ ਵੀ ਪੰਥਕ ਸ਼ਖਸੀਅਤ ਸੀ ਢੀਂਡਸਾ ਸਾਹਿਬ, ਉਹਨਾਂ ਨੂੰ ਹਾਲ ਚਾਲ ਦਾ ਪਤਾ ਲੈਣ ਜਾਣਾ ਕੋਈ ਮਾੜੀ ਗੱਲ ਹੈ? ਤੇ ਨਾਲੇ ਇਕੱਲੇ ਜਥੇਦਾਰ ਜੀ ਨਹੀਂ ਆਏ ਢੀਂਡਸਾ ਸਾਹਿਬ ਦਾ ਪਤਾ ਲੈਣ। 17 ਤਰੀਕ ਨੂੰ ਗਿਆਨੀ ਜੀ ਆਏ, 25 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਆਏ। ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਇਹੀ ਢੀਂਡਸਾ ਸਾਹਿਬ ਨੇ ਕਿਹਾ, ਸੁਖਬੀਰ ਸਿੰਘ ਬਾਦਲ ਤੁਸੀਂ ਕੌਮ ਨੂੰ ਇਕੱਠਾ ਕਰ ਸਕਦੇ ਹੋ, ਥੋੜਾ ਜਿਹਾ ਤਿਆਗ ਦਿਖਾਓ, ਅਕਾਲੀ ਦਲ ਖੜਾ ਹੋ ਜਾਊਗਾ, ਵੀ ਅੱਜ ਲੋੜ ਹੈ ਪੰਥ ਨੂੰ ਸ਼੍ਰੋਮਣੀ ਅਕਾਲੀ ਦਲ ਦੀ। ਫਿਰ ਉਸ ਤੋਂ ਪਹਿਲਾਂ ਗਿਆਨੀ ਜੀ ਤੋਂ ਕੁਝ ਦਿਨ ਪਹਿਲਾਂ ਜਿਹੜਾ ਆਪਣੇ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਵੀ ਪਤਾ ਲੈਣ ਆਏ ਢੀਂਡਸਾ ਸਾਹਿਬ ਦਾ। ਉਹਨਾਂ ਨੂੰ ਵੀ ਤੁਸੀਂ ਪਤਾ ਕਰ ਸਕਦੇ, ਉਹਨਾਂ ਨੂੰ ਵੀ ਇਹੀ ਕਿਹਾ ਕਿ ਧਾਮੀ ਸਾਹਿਬ ਤੁਹਾਡੇ ਕੋਲ ਪੰਥ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੁਸੀਂ SGPC ਦੇ ਪ੍ਰਧਾਨ ਹੋ, ਤੁਸੀਂ ਕੌਮ ਦੇ ਆਗੂ ਹੋ, ਤੁਹਾਨੂੰ ਇੱਕ ਉਸਾਰੂ ਰੋਲ ਪਲੇ ਕਰਨਾ ਚਾਹੀਦਾ ਹੈ, ਤੁਸੀਂ ਕੌਮ ਨੂੰ ਇਕੱਠਾ ਕਰਨ ਦੇ ਵਿੱਚ ਇੱਕ ਚੰਗੀ ਅਗਵਾਈ ਤੁਸੀਂ ਕੌਮ ਨੂੰ ਦਿਓ। ਇਹ ਉਹਨਾਂ ਨੂੰ ਵੀ ਕਿਹਾ ਉਹਨਾਂ ਨੇ। ਸੋ ਇਸ ਲਈ ਇਹਨੂੰ ਇੱਕ ਸਾਜ਼ਿਸ਼ ਦਾ ਰੂਪ ਦੇਣਾ, ਇਹਨੂੰ ਇਹ ਕਹਿ ਦੇਣਾ ਵੀ ਜੀ ਇਹ ਤਾਂ ਇਹਨਾਂ ਨੇ ਸਾਡੇ 2 ਤਰੀਕ ਦਸੰਬਰ ਤੋਂ ਤੁਸੀਂ ਇਹ ਲਾ ਲਓ 6 ਮਹੀਨੇ ਬਾਅਦ ਦੀ ਗੱਲ ਹੈ, ਨੀਅਰਲੀ 6 ਮਹੀਨੇ ਬਾਅਦ 17 ਮਈ, ਤੇ ਸਿੰਘ ਸਾਹਿਬ ਨੂੰ ਤਾਂ 10 ਫਰਵਰੀ ਨੂੰ ਹਟਾਤਾ ਸੀਗਾ, ਉਹਦੇ ਨਾਲ ਕਿਵੇਂ ਇਹ ਮੇਲ ਕਰ ਰਹੇ ਨੇ? ਮਤਲਬ ਤੁਸੀਂ ਹੈਰਾਨੀ ਦੀ ਗੱਲ ਦੇਖੋ ਵੀ ਕਈਆਂ ਜਿਹੀਆਂ ਗੱਲਾਂ ਕਰ ਰਹੇ ਨੇ। ਸਮਾਂ ਢੀਂਡਸਾ ਸਾਹਿਬ ਦੀ ਕੋਈ ਵੀ ਪੰਥਕ ਆਗੂ ਹੋਊ, ਉਹਨੂੰ ਹੋਊਗਾ, ਹੁੰਦਾ ਹੀ ਹੈ ਦਰਦ, ਤੇ ਉਹਨਾਂ ਨੇ ਢੀਂਡਸਾ ਸਾਹਿਬ ਨੇ ਸਿਰਫ ਆਪਦਾ ਜਿਹੜਾ ਦਰਦ ਹੈ ਉਹਨਾਂ ਦਾ ਝਲਕਿਆ। ਤੇ ਨਾਲੇ ਫਿਰ ਜਿਹੜੀ ਚੋਣ ਡੈਲੀਗੇਟਸ ਦੀ ਜਿਹੜੀ ਹੋਈ ਹੈ ਪ੍ਰਧਾਨ ਸਾਹਿਬ ਦੀ, ਉਹ ਡੈਲੀਗੇਟਾਂ ਨੇ ਕੀਤੀ ਹੈ। ਉੱਥੇ ਬੜਾ ਤੁਹਾਨੂੰ ਸਾਰਾ ਪ੍ਰੋਸੈਸ ਲਾਈਵ ਹੋਇਆ, ਉੱਥੇ ਸਾਰਿਆਂ ਨੂੰ ਪੁੱਛਿਆ ਗਿਆ ਵੀ ਹੋਰ ਕੋਈ ਕੈਂਡੀਡੇਟ ਹੈ, ਹੋਰ ਕਿਸ ਦਾ ਨਾਂ ਦੇਣਾ ਚਾਹੁੰਦੇ ਹੋ, 3 ਵਾਰੀ ਪੁੱਛਿਆ। ਤੇ ਮਤਲਬ ਬੜੀ ਪਾਰਦਰਸ਼ੀ ਢੰਗ ਦੇ ਨਾਲ ਪੂਰੀ ਦੁਨੀਆ ਨੇ ਦੇਖੀ ਹੈ ਚੋਣ ਹੁੰਦੇ ਹੋਏ। ਇਹ ਕਹਿੰਦੇ ਨੇ ਜੀ ਇਹ ਤਾਂ ਪਹਿਲਾਂ ਹੀ ਇਹਨਾਂ ਨੇ ਸਾਜ਼ਿਸ਼ ਰਚੀ ਸੀ। ਤੇ ਜਿਹੜੀ ਸਿੰਘ ਸਾਹਿਬ ਦੇ ਹਟਣ ਤੋਂ ਬਾਅਦ ਜਿਹੜੀ ਹੈ ਕਮੇਟੀ ਨੇ ਕੰਮ ਸ਼ੁਰੂ ਕੀਤਾ ਹੈਗਾ, ਸੋ ਸਾਜ਼ਿਸ਼ ਕਿੱਥੋਂ ਆ ਗਈ? ਕਮੇਟੀ ਨੇ ਤਾਂ ਕੰਮ ਆ ਕੇ ਜਾ ਕੇ ਮਾਰਚ ਦੇ ਵਿੱਚ ਸ਼ੁਰੂ ਕੀਤਾ ਹੈਗਾ, ਸਿੰਘ ਸਾਹਿਬ ਆਲਰੇਡੀ 10 ਤਰੀਕ ਨੂੰ ਹਟ ਗਏ ਸੀਗੇ। ਸੋ ਇਹ ਗੱਲਾਂ ਕੋਈ ਮੇਲ ਨਹੀਂ ਖਾਂਦੀਆਂ, ਉਹਨਾਂ ਕੋਲ ਕੋਈ ਜਵਾਬ ਨਹੀਂ, ਉਹ ਤਾਂ ਬਸ ਬੈਠ ਕੇ ਰੌਲਾ ਪਾਉਣ ਤੋਂ ਬਿਨਾਂ। ਇਹ ਸਾਰੀ ਇੱਕ ਉਹਨਾਂ ਦੀ ਘਬਰਾਹਟ ਦਾ ਹੈ। ਇੱਕ ਤੀਜੀ ਗੱਲ ਉਹਨਾਂ ਨੇ ਮੇਰੇ ਪ੍ਰਤੀ ਵੀ ਗੱਲ ਕਹੀ ਹੈ ਵੀ ਸਿੰਘ ਸਾਹਿਬ ਨੇ ਪਰਮਿੰਦਰ ਸਿੰਘ ਢੀਂਡਸਾ ਨੂੰ ਸਜ਼ਾ ਨਹੀਂ ਲਾਈ, ਇਹ ਡੇਰੇ ਗਏ ਸੀ, ਇਹ ਉਹਨਾਂ ਨੇ ਕਿਹਾ।
ਮੈਂ ਸਪਸ਼ਟ ਕਰਨਾ ਚਾਹੁੰਦਾ ਵੀ ਡੇਰੇ 25 ਬੰਦਿਆਂ ਨੂੰ ਸਜ਼ਾ ਅਸੀਂ 2017 ਚ ਭੁਗਤ ਚੁੱਕੇ ਹਾਂ। ਅਸੀਂ ਆਪ ਪੇਸ਼ ਹੋਏ ਸੀ, ਸਾਨੂੰ ਸਜ਼ਾ ਲੱਗੀ ਸੀ, ਉਸ ਤੋਂ ਬਾਅਦ ਸਾਨੂੰ ਮਾਫੀ ਦਿੱਤੀ, ਅਸੀਂ ਸਜ਼ਾ ਭੁਗਤੀ ਤੇ ਮਾਫੀ ਦਿੱਤੀ ਹੈ। ਅਸੀਂ ਕੋਈ ਇਹਨਾਂ ਵਾਂਗੂ ਨਹੀਂ ਵੀ 8 ਸਾਲ ਝੂਠ ਬੋਲੀ ਗਏ, ਅਸੀਂ ਤਾਂ ਕੁਝ ਕੀਤਾ ਹੀ ਨਹੀਂ, ਅਸੀਂ ਤਾਂ ਕੁਝ ਕੀਤਾ ਨਹੀਂ, ਫਿਰ ਅਕਾਲ ਤਖਤ ਸਾਹਮਣੇ ਜਾ ਕੇ, ਸਾਹਿਬ ਦੇ ਸਾਹਮਣੇ ਜਾ ਕੇ ਉੱਥੇ ਮੰਨ ਗਏ। ਅਸੀਂ ਤਾਂ 6 ਮਹੀਨੇ ਬਾਅਦ ਹੀ ਉੱਥੇ ਜਾ ਕੇ ਪੇਸ਼ ਹੋ ਕੇ ਗਲਤੀ ਮੰਨ ਲਈ ਸੀ। ਸੋ ਇਹ ਗੱਲਾਂ ਬੜੀਆਂ ਇਹਨਾਂ ਕੋਲ ਉਸਾਰੂ ਗੱਲ ਤਾਂ ਕੋਈ ਹੈ ਨਹੀਂ। ਕੋਈ ਪੰਥਕ ਮੁੱਦਾ, ਕੋਈ ਪੰਥ ਦੀ ਗੱਲ ਕਰੋ ਤੁਸੀਂ, ਕੋਈ ਸਮੱਸਿਆਵਾਂ ਪੰਜਾਬ ਦੀਆਂ ਨੇ, ਉਹਨਾਂ ਬਾਰੇ ਬਹਿਸ ਕਰੋ ਸਾਡੇ ਨਾਲ। ਜਿਸ ਤਰ੍ਹਾਂ ਜੋ ਕੌਮ ਦਾ ਜਿਹੜਾ ਹੈ ਅਕਾਲੀ ਦਲ ਦਾ ਬੇੜਾ ਗਰਕ ਕੀਤਾ, ਉਹਦੇ ਤੇ ਸਾਡੇ ਨਾਲ ਜਦ ਮਰਜ਼ੀ ਬਹਿਸ ਕਰ ਲਓ, ਅਸੀਂ ਤਿਆਰ ਹਾਂ। ਅਸੀਂ ਕੋਈ ਇੱਕ ਹੋਰ ਹੈ, ਅਸੀਂ ਕੋਈ ਅਕਾਲੀ ਦਲ ਦੇ ਜੇ ਸਭ ਤੋਂ ਵੱਧ ਸ਼ੁਭ ਚਿੰਤਕ ਅਸੀਂ ਹਾਂ। ਇਹ ਤਾਂ ਸਾਨੂੰ ਤਾਂ ਦੋ ਵਾਰ ਇਹਨਾਂ ਨੇ ਪਾਰਟੀ ਚੋਂ ਕੱਢਿਆ ਹੈਗਾ। ਇੰਨੀ ਗੱਲ ਨਹੀਂ, ਕਿਸੇ ਦੀ ਸੁਣਨ ਨੂੰ ਤਿਆਰ ਨਹੀਂ ਇਹ। ਅਸੀਂ ਕੋਈ ਗੱਲ ਕਰਦੇ ਸੀ, ਸਾਨੂੰ ਨੋਟਿਸ ਕੱਢਤਾ ਦੋਨੋਂ ਵਾਰ। ਅਸੀਂ ਇੱਕ ਵਾਰ ਵੀ ਪਾਰਟੀ ਨਹੀਂ ਛੱਡੀ। ਆ ਜਿਹੜੇ ਲੋਕ ਕਹਿੰਦੇ ਨਾ ਵੀ ਦੇਖੋ ਪਾਰਟੀ ਨੂੰ ਮੌਕੇ ਤੇ ਐ ਕਰਕੇ, ਦੋਨੋਂ ਵਾਰ ਸਾਨੂੰ ਪਾਰਟੀ ਚੋਂ ਕੱਢਿਆ ਗਿਆ। ਤੇ ਇਹ ਅੱਜ ਬੜੇ ਆਪਦੇ ਆਪ ਨੂੰ ਉਹ ਕਹਾਉਂਦੇ। ਇਸ ਲਈ ਇਹ ਜਿਹੜਾ ਗਲਤ ਤੁਸੀਂ ਲੋਕਾਂ ਦੇ ਵਿੱਚ ਗੁੰਮਰਾਹ ਕਰਨਾ, ਨਹੀਂ ਚੱਲਣਾ। ਲੋਕ ਜਾਣ ਚੁੱਕੇ ਆ, ਲੋਕਾਂ ਨੂੰ ਪਤਾ ਹੈ। ਤੇ ਇਹਨਾਂ ਨੇ ਘਬਰਾਹਟ 'ਚ ਇਹ ਪਹਿਲਾਂ ਕੀ ਕਸਰ ਇਹਨਾਂ ਛੱਡੀ? ਪਹਿਲਾਂ giani harpreet singh ਦੀ ਕਿਰਦਾਰ ਕੁਸ਼ੀ ਕੀਤੀ, ਫਿਰ ਕਿਹਾ ਜੀ ਇਹਨਾਂ ਦੀ ਸਾਜ਼ਿਸ਼ ਸੀ, ਫਿਰ ਜਿਹੜਾ ਹੈ ਕੋਈ ਨਵੀਂ ਗੱਲ ਇਹ ਕੱਢਦੇ ਨੇ ਹਰ ਰੋਜ਼। ਕਦੇ ਕਹਿੰਦੇ ਜੀ ਇਹਨਾਂ ਨੇ ਅੱਡ ਚੁੱਲ੍ਹਾ ਬਾਲ ਲਿਆ। ਸਭ ਨੂੰ ਪਤਾ ਹੈਗਾ ਲੋਕਾਂ ਨੂੰ, ਕੋਈ ਲੋਕ ਭੁੱਲੇ ਹੋਏ ਨੇ? ਸੋ ਇਸ ਲਈ ਮੈਂ ਬੇਨਤੀ ਕਰਦਾਗਾ ਕਿ ਇਹ ਜਿਹੜੇ ਅੱਜ ਲੋਕਾਂ ਵੱਲੋਂ ਨਕਾਰੇ ਹੋਏ ਲੋਕ ਨੇ, ਇਹਨਾਂ ਨੂੰ ਜਿਹੜਾ ਹੈ ਨਾ ਤਾਂ ਕੌਮ ਨੇ ਪ੍ਰਵਾਨ ਕਰਨਾ, ਨਾ ਹੀ ਜਿਹੜਾ ਹੈ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਤੋਂ ਸਾਰਿਆਂ ਨੂੰ ਸਾਵਧਾਨ ਤੇ ਬਚ ਕੇ ਰਹਿਣ ਦੀ ਲੋੜ ਹੈ। ਇਹ ਮੈਂ ਜਿਹੜੇ ਬੇਨਤੀ ਕਰਦਾ।
ਤੁਹਾਡੇ ਘਰੇ ਕੋਈ ਮੀਟਿੰਗ ਹੋਈ ਸੀ ਇਹੋ ਜਿਹੀ ਬਾਅਦ ਦੇ ਵਿੱਚ ਜਾਂ ਗਿਆਨੀ ਜੀ ਦੇ ਆਉਣ ਤੋਂ ਬਾਅਦ?
ਚੰਦੂਮਾਜਰਾ ਸਾਹਿਬ, ਕਿਹੜੀ ਮੀਟਿੰਗ ਦਾ
ਕਿਹੜੀ ਮੀਟਿੰਗ ਦਾ ਹਵਾਲਾ ਦੇ ਰਹੇ ਹੋ? ਕਿਹੜੀ ਮੀਟਿੰਗ ਸੀ?
ਕਿਹੜੀ ਮੀਟਿੰਗ ਦਾ ਹਵਾਲਾ? ਢੀਂਡਸਾ ਸਾਹਿਬ ਜਦ ਪਤਾ ਲੈਣ ਆਏ ਹੋਣੇ, ਉਹੀ ਮੀਟਿੰਗ ਦੀ ਗੱਲ ਕਰਦੇ ਹੋਣੇ ਹੋ।
ਜ਼ਿਕਰ ਕਰ ਰਹੇ ਆ।
ਢੀਂਡਸਾ ਸਾਹਿਬ ਦਾ ਪਤਾ ਲੈਣ ਗਿਆਨੀ ਜੀ ਆਏ, ਉੱਥੇ ਗੱਲ ਹੋਈ, ਚਰਚਾ ਹੋਈ। ਢੀਂਡਸਾ ਸਾਹਿਬ ਨੇ ਕਿਹਾ ਵੀ ਤੁਸੀਂ ਅਗਵਾਈ ਸਾਂਭੋ।
ਪਰ ਉਹਨਾਂ ਨੇ ਸੁਧਾਰ ਲਹਿਰ ਦੀ ਮੀਟਿੰਗ
ਦੇ ਆਗੂ ਸੀ ਉੱਥੇ ਸਾਰੇ ਮੌਜੂਦ ਸੀ, ਉਹ ਕਹਿੰਦੇ ਬੀਬੀ ਜਗੀਰ ਕੌਰ ਹੋਣੀ।
ਨਹੀਂ, ਸਾਡੇ ਘਰ ਕੋਈ ਮੀਟਿੰਗ ਨਹੀਂ ਹੋਈ ਗਿਆਨੀ ਜੀ ਦੀ, ਜੀ ਸੁਧਾਰ ਲਹਿਰ ਦੇ ਜਿਹੜੇ ਆਗੂ ਹੋਏ ਹੋਣ।
ਉਹਨਾਂ ਨੇ ਤਾਂ ਇਹ ਵੀ ਕਿਹਾ ਜੀ, ਮਨਪ੍ਰੀਤ ਇਆਲੀ ਸੀਗੇ ਜਿਨ੍ਹਾਂ ਨੇ ਸੁਧਾਰ ਲਹਿਰ
ਠੀਕ ਹੈ। ਮਨਪ੍ਰੀਤ ਇਆਲੀ ਮੀਟਿੰਗ 'ਚ ਕਿਸੇ 'ਚ ਨਹੀਂ ਸੀਗੇ। ਮਨਪ੍ਰੀਤ ਇਆਲੀ
ਜਲੰਧਰ ਸੀ ਉਹ ਮੀਟਿੰਗ ਜੀ।
ਜਿਹੜੀ ਜਲੰਧਰ ਵਾਲੀ ਮੀਟਿੰਗ ਦੇਖੋ,
ਲੁਧਿਆਣੇ ਦਾ ਜ਼ਿਕਰ ਕੀਤਾ ਸੀ।
ਉਹ ਬਹੁਤ ਪਹਿਲਾਂ ਸੀ।
ਮਨਪ੍ਰੀਤ ਇਆਲੀ ਸਾਡੀ ਕਿਸੇ ਵੀ ਜਿਹੜੀ ਇਹ ਗਿਆਨੀ, ਇਹ ਕਹਿੰਦੇ ਨਾ ਗਿਆਨੀ ਹਰਪ੍ਰੀਤ ਨਾਲ ਉਸ ਕਿਸੇ ਜਿਹੜਾ ਮੀਟਿੰਗ 'ਚ ਇਹ ਦਾ ਮਤਲਬ ਹੈ ਨਾ, ਚੰਦੂਮਾਜਰਾ ਸਾਹਿਬ ਦੀ ਗੱਲ ਨੂੰ ਇਹਨਾਂ ਨੇ ਇਸ ਤਰੀਕੇ ਨਾਲ ਪੇਸ਼ ਕਰਤਾ ਵੀ ਜੋ ਉੱਥੇ ਐ ਘਟਨਾ ਹੋਈ। ਜਿਹੜੀ ਤੁਹਾਨੂੰ ਘਟਨਾ ਹੋਈ ਉਹ ਤੁਹਾਨੂੰ ਮੈਂ ਦੱਸਤੀ। ਤੇ ਗਿਆਨੀ ਜੀ ਦੀ ਐਜ਼ jathedar ਜਿਹੜਾ ਹੈ, ਅਸੀਂ ਗਿਆਨੀ ਜੀ ਨੂੰ ਦਮਦਮਾ ਸਾਹਿਬ ਜਾ ਕੇ ਪਬਲਿਕਲੀ ਜਦੋਂ ਉਹਨਾਂ ਦੇ ਖਿਲਾਫ ਕਿਰਦਾਰ ਕੁਸ਼ੀ ਕੀਤੀ, ਅਸੀਂ ਜਾ ਕੇ ਮਿਲ ਕੇ ਆਏ ਹਾਂ। ਸਾਰੇ ਲੀਡਰ ਗਏ ਸੀ ਉਦੋਂ, ਪਬਲਿਕਲੀ ਗਏ ਸੀਗੇ, ਪਬਲਿਕਲੀ ਗਏ ਸੀ ਉੱਥੇ, ਅਸੀਂ ਸਟੇਟਮੈਂਟ ਵੀ ਦੇ ਕੇ ਆਏ ਹਾਂ।
ਮਤਲਬ ਸੁਧਾਰ ਲਹਿਰ ਜਿਹੜੀ ਭੰਗ 10 ਦਸੰਬਰ ਨੂੰ ਹੋ ਜਾਂਦੀ ਹੈ, 2 ਦਸੰਬਰ, 2 ਦਸੰਬਰ ਦਾ ਹੁਕਮਨਾਮਾ ਤੋਂ ਬਾਅਦ 10 ਦਸੰਬਰ, 8
2 ਦਸੰਬਰ ਨੂੰ। ਹਾਂ, 10 ਨੂੰ, ਹਾਂ
10 ਦਿਨ ਬਾਅਦ ਚ ਗਏ ਸੀਗੇ।
8 ਜਾਂ 10 ਦਸੰਬਰ ਨੂੰ, ਫਿਰ ਉਸ ਤੋਂ ਬਾਅਦ ਸੁਧਾਰ ਲਹਿਰ ਤਾਂ ਰਹਿੰਦੀ ਨਹੀਂ।
ਹਾਂ ਹਾਂ
ਫਿਰ ਉਹ ਜਿਹੜੀ ਮੀਟਿੰਗ ਦਾ ਜ਼ਿਕਰ ਹੁੰਦਾ, ਉਹ ਹੁੰਦਾ ਸੁਧਾਰ ਲਹਿਰ ਦੀ ਦਾ।
ਨਹੀਂ ਰਹਿੰਦੀ। ਦੇਖੋ, ਸੁਧਾਰ ਲਹਿਰ ਦੇ ਆਗੂ, ਸੁਧਾਰ ਲਹਿਰ ਨਹੀਂ, ਸੁਧਾਰ ਲਹਿਰ ਦੇ ਆਗੂ।
ਹੂੰ
ਤੁਸੀਂ ਗੱਲ ਸਮਝੋ, ਸੁਧਾਰ ਲਹਿਰ ਤੇ ਸੁਧਾਰ ਲਹਿਰ ਦੇ ਆਗੂਆਂ ਦੀ ਫਰਕ ਹੈ। ਜਿਹੜੇ ਅਸੀਂ ਆਗੂ ਸੀਗੇ, ਕਿਉਂਕਿ ਇਹਨਾਂ ਨੇ ਹੁਕਮਨਾਮਾ ਮੰਨਿਆ ਨਹੀਂ। ਗੱਲ ਸਮਝੋ, ਅਸੀਂ ਤਾਂ ਭੰਗ ਕਰਤੀ, ਇਹਨਾਂ ਨੇ ਆਪਦੀ ਭਰਤੀ ਸ਼ੁਰੂ ਕਰਤੀ, ਸਾਰਾ ਕੁਝ ਕਰਤੀ।
ਹੂੰ
ਅਸੀਂ ਤਾਂ ਆਪਸ ਚ ਮੀਟਿੰਗ ਕਰ ਹੀ ਸਕਦੇ ਸੀ, ਜਦ ਇਹਨਾਂ ਨੇ ਮਤਲਬ ਉਹ ਉਲੰਘਣਾ ਹੀ ਸ਼ੁਰੂ ਕਰਤੀ। ਸੋ ਇਸ ਲਈ ਸੁਧਾਰ ਲਹਿਰ ਦੇ ਆਗੂਆਂ ਦੀ ਮੀਟਿੰਗ ਜਿਹੜਾ ਹੈ ਸਾਡੇ ਘਰੇ ਬਹੁਤ ਹੋਈਆਂ, ਸੁਧਾਰ ਲਹਿਰ ਦੇ ਆਗੂਆਂ ਦੀਆਂ ਬਹੁਤ ਮੀਟਿੰਗਾਂ ਹੋਈਆਂ, ਬਾਅਦ ਚ ਹੋਈਆਂ, ਪਰ ਉਹਨਾਂ ਸਾਡੇ ਘਰੇ ਕਿਸੇ ਮੀਟਿੰਗ 'ਚ ਗਿਆਨੀ ਜੀ ਹਾਜ਼ਰ ਨਹੀਂ ਸੀ।
ਉਹਨਾਂ ਨੇ ਜਿਹੜਾ ਇੱਕ ਬਿਆਨ ਦੇ ਵਿੱਚੋਂ ਕੋਟ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਇਲਜ਼ਾਮ ਲਾਇਆ ਕਿ ਇਹ ਤਾਂ ਕਹਿ ਰਹੇ ਆ ਕਿ ਜਥੇਦਾਰ ਰਹਿੰਦਿਆਂ ਗਿਆਨੀ ਜੀ ਨੂੰ ਬੁਲਾਇਆ ਗਿਆ। ਚੰਦੂਮਾਜਰਾ ਸਾਹਿਬ ਦਾ ਬਿਆਨ ਹੈ ਐਗਜ਼ੈਕਟ ਕਿ ਉਹ ਕਹਿੰਦੇ ਕਿ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਹਟਾਇਆ ਗਿਆ ਗਿਆਨੀ ਜੀ ਨੂੰ, ਉਹਨਾਂ ਨੂੰ ਜਥੇਦਾਰ ਸ੍ਰੀ ਦਮਦਮਾ ਸਾਹਿਬ ਲਾਤਾ, ਤਾਂ ਅਸੀਂ ਉਹਨਾਂ ਨੂੰ ਆਪਣੇ ਘਰ ਬੁਲਾਇਆ। ਇਹ ਸਟੇਟਮੈਂਟ ਦੇ ਵਿੱਚ ਹੈ। ਇਸ ਦੀ ਦਾ ਸਪਸ਼ਟੀਕਰਨ ਕੀ ਹੈ?
ਨਹੀਂ, ਘਰੇ ਨਹੀਂ ਆਏ ਸਾਡੇ, ਘਰੇ ਨਹੀਂ ਆਏ ਸਾਡੇ।
ਮੈਂ ਦੱਸਦਾ ਤੁਹਾਨੂੰ ਜੀ, ਨਾ ਇਹ ਜਿਹੜੀ ਤੁਸੀਂ ਕਹਿ ਰਹੇ ਹੋ ਗੱਲ, ਚੰਦੂਮਾਜਰਾ ਸਾਹਿਬ ਦੀ ਜਿਹੜੀ ਹੈਗੀ ਸਪੀਚ ਸੁਣੋ, ਲਗਾਤਾਰਤਾ ਦੇ ਵਿੱਚ ਉਹ ਗੱਲ ਕਰ ਰਹੇ ਆ।
ਇਹ ਸਟੇਟਮੈਂਟ ਹੈ ਚੰਦੂਮਾਜਰਾ ਸਾਹਿਬ ਦੀ, ਜਿਹਨੂੰ ਉਹਨਾਂ ਨੇ ਵੀ ਕੋਟ ਕੀਤਾ।
ਪਹਿਲਾਂ ਆਪਣੇ ਉਹਨਾਂ ਨੇ ਸੁਧਾਰ ਲਹਿਰ ਦੀ ਗੱਲ ਕੀਤੀ, ਸੁਧਾਰ ਲਹਿਰ ਦੀ ਗੱਲ ਕੀਤੀ, ਸੁਧਾਰ ਲਹਿਰ ਬਣੀ ਤੇ ਉਸ ਤੋਂ ਬਾਅਦ ਹੁਕਮਨਾਮੇ ਜਾਰੀ ਹੋ ਗਏ। ਹੁਕਮਨਾਮੇ ਤੋਂ ਬਾਅਦ ਉਹਨਾਂ ਨੇ ਨਾਲ ਲੱਗਦੇ ਵੀ ਕਿਹਾ ਵੀ ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਸ਼ੁਰੂ ਕਰਤੀ। ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਤੋਂ ਬਾਅਦ ਜਦੋਂ ਆਪਣੇ ਦਮਦਮਾ ਸਾਹਿਬ ਦੇ jathedar ਸੀਗੇ ਆਪਣੇ ਇਹ giani harpreet singh, ਉਸ ਸਮੇਂ ਦੇ ਨਾਲ ਉਹ ਗੱਲ ਉਹਨਾਂ ਨੇ ਜੋੜਤੀ ਵੀ ਕਿਰਦਾਰ ਕੁਸ਼ੀ ਦੇ ਦੌਰਾਨ ਉਹ ਤੋਂ ਬਾਅਦ giani harpreet singh ਜੀ ਇੱਥੇ ਆਪਣੇ ਆ ਕੇ ਤੇ ਢੀਂਡਸਾ ਸਾਹਿਬ ਨੂੰ ਮਿਲ ਕੇ ਗਏ, ਜੋ ਢੀਂਡਸਾ ਸਾਹਿਬ ਆਪਣੇ ਸੀਗੇ ਜ਼ਰੇ ਇਲਾਜ ਸੀਗੇ। ਉਹ ਤੁਸੀਂ ਲਗਾਤਾਰਤਾ ਚੋਂ ਦੇਖ ਰਹੇ ਹੋ, ਲੇਕਿਨ ਗੱਲ ਇਹ ਆ ਵੀ giani harpreet singh ਉਸ ਸਮੇਂ ਉਹਦੇ ਦਮਦਮਾ ਸਾਹਿਬ ਦੇ ਤਖਤ ਦੇ jathedar ਨਹੀਂ ਸੀਗੇ। ਉਹਨਾਂ ਦੀ ਸਪੀਚ ਵਿੱਚ ਆਪਾਂ ਨੂੰ ਇੱਦਾਂ ਲੱਗਦਾ ਵੀ ਇੱਕ ਕੜੀ ਨਾਲ ਦੂਜੀ ਕੜੀ ਜੁੜੀ ਜਾ ਰਹੀ ਹੈ, ਲੇਕਿਨ ਨਹੀਂ ਸੀ, ਜੋ ਢੀਂਡਸਾ ਸਾਹਿਬ ਨੇ ਆਪਾਂ ਨੂੰ ਸਾਰਿਆਂ ਨੂੰ ਸਪਸ਼ਟ ਕੀਤਾ ਆ। ਜਿਹੜੀ
ਸਾਡੇ ਘਰੇ ਤਾਂ ਆਈ ਦੋ ਵਾਰੀ, ਇੱਕ ਵਾਰੀ ਅਕਾਲ ਤਖਤ ਜਥੇਦਾਰ ਸਾਹਿਬ ਦੇ, ਦੇਖੋ ਗਿਆਨੀ ਜੀ ਦੋ ਵਾਰੀ ਸਾਡੇ ਘਰੇ ਆਏ ਨੇ। ਇੱਕ ਤੁਹਾਨੂੰ ਮੈਂ 17 ਨੂੰ ਦੱਸਿਆ, ਇੱਕ ਵਾਰੀ ਢੀਂਡਸਾ ਸਾਹਿਬ ਦੀ ਡੈਥ ਤੋਂ ਬਾਅਦ, ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ, ਇੱਕ ਵਾਰੀ ਉਸ ਤੋਂ ਬਾਅਦ ਆਏ ਨੇ। ਸੋ ਇਹ ਤਾਂ ਤੁਸੀਂ ਗੱਲ ਕਰ ਰਹੇ 2 ਦਸੰਬਰ ਤੋਂ ਪਹਿਲਾਂ ਤਾਂ ਮਤਲਬ ਕੋਈ ਐਸੀ ਕੋਈ ਗੱਲ ਹੀ ਨਹੀਂ ਹੈ, ਤਾਂ ਮਤਲਬ ਉਹ ਗੱਲਾਂ ਉਹ ਕਰੀ ਜਾ ਰਹੇ ਨੇ।
ਪਰ ਵਡਾਲਾ ਜੀ, ਇਹ 'ਚ ਤੁਹਾਡਾ ਵੀ ਜ਼ਿਕਰ ਹੁੰਦਾ।
ਇਹ ਤਾਂ ਇਹ ਕਹਿਣਾ ਚਾਹੁੰਦੇ ਨੇ ਵੀ 2 ਦਸੰਬਰ ਤੋਂ ਪਹਿਲਾਂ ਇਹਨਾਂ ਨੇ ਜੀ ਮੀਟਿੰਗ ਕਰਕੇ ਸਾਰਾ ਘੜਿਆ। ਮੈਂ ਕਹਿਣਾ ਚੈਲੰਜ ਕਰਦਾ, ਇਹ ਪ੍ਰੂਵ ਕਰਦੇ ਵੀ 2 ਦਸੰਬਰ ਤੋਂ ਪਹਿਲਾਂ ਅਸੀਂ ਕੋਈ ਇਹਨਾਂ ਨਾਲ ਮੀਟਿੰਗ ਕਰਕੇ ਕੋਈ ਕੀਤਾ ਹੋਵੇ।
ਉਸ ਦੇ ਵਿੱਚ ਜ਼ਿਕਰ ਕਰਦੇ, ਕੋਟ ਕਰਦੇ ਆ ਚੰਦੂਮਾਜਰਾ ਸਾਹਿਬ, ਕਹਿੰਦੇ ਕਿ ਬੀਬੀ ਜਗੀਰ ਕੌਰ ਜੀ ਵੀ ਉੱਥੇ ਸੀ, ਪਰਮਿੰਦਰ ਢੀਂਡਸਾ ਜੀ ਵੀ ਉੱਥੇ ਸੀ ਤੇ ਵਡਾਲਾ ਸਾਹਿਬ ਉੱਥੇ ਸੀ।
ਅਸਲ 'ਚ
ਇਹਨਾਂ ਦਾ ਜ਼ਿਕਰ ਕਰਦੇ ਉਸ ਭਾਸ਼ਾ ਉਹਦੇ ਭਾਸ਼ਣ ਦੇ ਵਿੱਚ।
ਉਹ ਤਾਂ ਬਾਅਦ ਦੀਆਂ ਨੇ ਨਾ ਮੀਟਿੰਗਾਂ।
ਮਤਲਬ ਤੁਸੀਂ ਜਦੋਂ ਇਹ ਗੱਲ ਹੋਈ, ਤੁਸੀਂ ਦੱਸ ਰਹੇ ਹੋ ਕਿ ਗਿਆਨੀ ਜੀ ਸਾਡੇ ਘਰੇ ਆਏ ਉਸ ਦਿਨ, ਤਾਂ ਉੱਥੇ ਵਡਾਲਾ ਜੀ ਹੈਗੇ ਸੀ?
ਨਹੀਂ ਨਹੀਂ, ਕੋਈ ਨਹੀਂ ਸੀ।
ਉੱਦਾਂ ਨਾ ਉਹਨਾਂ ਦੇ, ਮੈਂ ਫੇਰ ਤੁਹਾਨੂੰ ਕਹਿੰਦਾ ਆ, ਲਗਾਤਾਰਤਾ 'ਚ ਤੁਸੀਂ ਸਭ ਕੁਝ ਜੋੜਤਾ ਨਾਲ। ਢੀਂਡਸਾ ਸਾਹਿਬ ਦੇ ਘਰ ਸੁਧਾਰ ਲਹਿਰ ਦੇ ਲੀਡਰਾਂ ਦੀ ਜਾਂ ਜਿਹੜੇ ਪੰਥ ਦਰਦੀ ਸਨ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਨ, ਉਹਨਾਂ ਦੀ ਇੱਕ ਵਾਰੀ ਨਹੀਂ ਅਨੇਕਾਂ ਮੀਟਿੰਗਾਂ ਹੋਈਆਂ, ਬਹੁਤ ਮੀਟਿੰਗਾਂ ਹੋਈਆਂ। ਮੇਰੇ ਖਿਆਲ ਕਈ ਆਪਣੇ ਸੈਂਕੜੇ ਮੀਟਿੰਗਾਂ ਹੋ ਸਕਦੀਆਂ ਆ ਇਹਨਾਂ, ਮਤਲਬ ਪਿਛਲੇ ਜੁਲਾਈ ਤੋਂ ਲੈ ਕੇ ਹੁਣ ਦੇ ਆਪਣੇ ਇਹਦੇ ਇਸ ਅਗਸਤ ਤੱਕ। ਸੋ ਇਹ ਗੱਲਾਂ ਉਹਨਾਂ ਨੇ ਉਸ ਵਰਤਾਂਤ ਵਿੱਚ ਕਹਿਤੀਆਂ ਚੰਦੂਮਾਜਰਾ ਸਾਹਿਬ ਨੇ, ਆਪਾਂ ਸਾਰੀਆਂ ਜੋੜ ਲੀਆਂ। ਐਦਾਂ ਨਹੀਂ ਹੈਗਾ ਕੱਲੀ ਕੱਲਾ ਵਾਕਿਆ ਵੱਖਰਾ ਵੱਖਰਾ ਵਾਕਿਆ ਆ। ਪਰ giani harpreet singh ਜਦੋਂ jathedar ਸੀਗੇ ਆਪਣੇ ਦਮਦਮਾ ਸਾਹਿਬ ਦੇ, ਤੇ ਉਦੋਂ ਆਪਣੇ ਉਹ ਢੀਂਡਸਾ ਸਾਹਿਬ ਨੇ ਜੇ ਦੱਸਿਆ ਪਰਮਿੰਦਰ ਜੀ ਨੇ ਨਹੀਂ ਆਏ। ਬਾਅਦ ਵਿੱਚ ਜਦੋਂ ਉਹਨਾਂ ਨੂੰ ਫਾਰਗ ਕਰਤਾ, ਦੇਖੋ ਉਹਨਾਂ ਨੇ ਚੈਲੰਜ ਕਬੂਲ ਕੀਤਾ। ਉਹ ਕਹਿੰਦੇ ਆ ਵੀ ਇਹ ਸਾਜ਼ਿਸ਼ ਆ। ਤੁਸੀਂ ਸਾਰੇ ਸਿਆਣੇ ਹੋ, ਪਹਿਲਾਂ ਕਿੰਨਾ ਝੂਠ ਬੋਲਿਆ ਡਾਕਟਰ ਚੀਮੇ ਨੇ, ਮੇਸ਼ਿੰਦਰ ਸਿੰਘ ਗਰੇਵਾਲ ਉਹਨਾਂ ਨੇ ਵੀ ਇਹ ਤਾਂ ਜੀ ਆਪਣਾ ਭਰਤੀ ਨਹੀਂ ਹੋ ਸਕਦੀ, ਗੈਰ ਕਾਨੂੰਨੀ ਹੈ ਭਰਤੀ, ਇਹ ਤੇ ਸਾਡੀ ਮਾਨਤਾ ਰੱਦ ਹੋ ਜਾਣੀ ਆ। ਹੁਣ ਅਸੀਂ ਭਰਤੀ ਕਰਕੇ ਦਿਖਾਤੀ, ਹੁਣ ਭਰਤੀ ਦੀ ਗੱਲ ਨਹੀਂ ਕਰਦੇ। ਹੁਣ ਕਹਿੰਦੇ ਇਹ ਸਾਜ਼ਿਸ਼ ਆ, ਸਾਜ਼ਿਸ਼ ਆ। ਤੁਹਾਨੂੰ ਇੰਨੇ ਮਹੀਨੇ ਬਾਅਦ ਚੇਤੇ ਆਈ? ਜੇ ਸਾਜ਼ਿਸ਼ ਸੀਗੀ, ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੀਰੀ ਪੀਰੀ ਦਾ, ਤੁਸੀਂ ਉਹ ਤੇ ਉਂਗਲ ਚੱਕ ਰਹੇ ਹੋ। ਤੁਸੀਂ ਸਾਡੇ ਜਿਹੜਾ ਵਿਧੀ ਵਿਧਾਨ ਹੈ ਅਕਾਲ ਤਖਤ ਸਾਹਿਬ ਦਾ, ਤੁਸੀਂ ਉਹਨੂੰ ਆਪਣੇ ਝੂਠਾ ਕਹਿ ਰਹੇ ਹੋ। ਇਹ ਸਾਰਾ ਕੁਝ ਇਹਨਾਂ ਦੀ ਬੁਖਲਾਹਟ ਆ। ਪਹਿਲਾਂ ਵੀ ਕੁਫਰ ਤੋਲਿਆ, ਝੂਠ ਬੋਲਿਆ ਆਪਣੇ ਸਮੁੱਚੇ ਪੰਥ ਦੇ ਸਾਹਮਣੇ, ਅੱਜ ਫੇਰ ਉਹੀ ਝੂਠ ਦੀ ਉਹ ਜਿਹੜੀ ਲੜੀ ਚੱਲ ਰਹੀ ਆ। ਮਤਲਬ ਕਿੱਥੇ ਗਈ ਬੁੱਧੀ ਇਹਨਾਂ ਦੀ, ਦੱਸੋ? ਕੋਈ ਗੱਲ ਨਹੀਂ ਹੋਈ। ਠੀਕ ਹੈ, ਸਪੀਚ ਵਿੱਚ ਕਈ ਲੀਡਰ ਬਹੁਤ ਕੁਛ ਇਦਾਂ ਕਹਿ ਦਿੰਦੇ ਆ, ਲੇਕਿਨ ਸਪੀਚ ਦਾ ਮਾਇਨਾ ਇਹ ਨਹੀਂ ਕਿ ਉਹ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਜੁੜਦੀਆਂ ਹੁੰਦੀਆਂ ਆ। ਕਈ ਗੱਲਾਂ ਸਾਲ ਪਹਿਲਾਂ ਹੋਈਆਂ ਹੁੰਦੀਆਂ, ਕਈ ਗੱਲਾਂ ਮਹੀਨਾ ਪਹਿਲਾਂ ਹੋਈਆਂ ਹੁੰਦੀਆਂ। ਲੀਡਰ ਬੋਲਦਾ, ਉਹ ਸਾਰਿਆਂ ਨੂੰ ਇਕੱਠੇ ਕਰ ਦਿੰਦਾ ਆ ਤੇ ਆਪਾਂ ਨੂੰ ਲੱਗਦਾ, ਉਹਨਾਂ ਨੂੰ ਲੱਗਦਾ ਪਤਾ ਨਹੀਂ ਇਹ ਸਾਰਾ ਕੁਝ ਉਦੋਂ ਹੀ ਹੋਇਆ। ਬਿਲਕੁਲ ਇਹ ਗੱਲ ਝੂਠੀ ਆ। ਅਸਲ ਜਿਵੇਂ ਦੱਸਿਆ ਪਰਮਿੰਦਰ ਜੀ ਨੇ, ਉਹ ਹਿੱਲ ਗਏ ਨੇ। ਜਿਹੜਾ 11 ਤਰੀਕ ਅਗਸਤ ਦੇ ਜਿਹੜੇ ਆਪਣੇ ਡੈਲੀਗੇਟਾਂ ਦੇ ਫੈਸਲੇ ਹੋਏ, giani harpreet singh ਪ੍ਰਧਾਨ ਬਣੇ, ਬੀਬਾ ਸਤਵੰਤ ਕੌਰ ਜੀ ਚੇਅਰਪਰਸਨ ਬਣੇ, ਉਹ ਤੋਂ ਘਬਰਾ ਗਏ ਤੇ ਆਪਣੇ ਬੁਖਲਾ ਗਏ। ਉਸ ਤੋਂ ਬਾਅਦ ਜਿਹੜਾ ਸੰਤ ਲੌਂਗੋਵਾਲ ਦੀ ਬਰਸੀ ਤੇ ਐਡਾ ਵੱਡਾ ਇਕੱਠ ਹੋਇਆ, ਉਹਨਾਂ ਨੂੰ ਕੁਝ ਹੋਰ ਕਹਿਣ ਨੂੰ ਹੈ ਹੀ ਨਹੀਂ ਸੀਗਾ। ਸੋ ਉਹਨਾਂ ਨੇ ਆਹ ਗੱਲ ਤਾਂ ਬਿਲਕੁਲ ਮਨ ਘੜਤ ਗੱਲ ਬਣਾਈ ਆ। ਇਹ ਦੇਖੋ, ਜੇ ਅਸੀਂ ਉਦਾਂ ਦੇ ਹੁੰਦੇ ਤੇ ਅਸੀਂ ਕਾਹਦੇ ਲਈ ਅਕਾਲ ਤਖਤ ਸਾਹਿਬ ਜਾਂਦੇ? ਵੀ ਤੁਸੀਂ ਸਿੰਘ ਸਾਹਿਬਾਨ ਨੂੰ ਘਰ ਸੱਦ ਕੇ ਉਹ ਜਿਹੜਾ ਹੈਗਾ ਪਖੰਡੀ ਸਾਧ ਆ, ਤੁਸੀਂ ਉਹਨੂੰ ਮਾਫ ਕੀਤਾ। ਅਸੀਂ ਕਿਉਂ ਉਹਨਾਂ ਦੇ ਰਾਹ ਤੇ ਤੁਰਾਂਗੇ? ਅਸੀਂ ਤਾਂ ਉਸ ਗੱਲ ਦੇ ਵਿਰੋਧੀ ਆ। ਅਸੀਂ ਆਪ ਅਕਾਲ ਤਖਤ ਸਾਹਿਬ ਗਏ ਆ। ਤੁਸੀਂ giani harpreet singh ਨੂੰ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਫਾਰਗ ਕਰਕੇ ਦਮਦਮਾ ਸਾਹਿਬ ਭੇਜਿਆ। ਅੱਜ ਤੁਸੀਂ ਕਹਿੰਦੇ ਹੋ ਆਪਣੇ ਇਹ ਸਭ ਸਾਰੀ ਸਾਜ਼ਿਸ਼ ਆ। ਪਹਿਲੀ ਗੱਲ ਤਾਂ ਸਾਜ਼ਿਸ਼ ਜਿਹੜਾ ਲਫ਼ਜ਼ ਆ ਹੁਕਮਨਾਮਿਆਂ ਨੂੰ ਲੈ ਕੇ ਜਾਂ ਸਾਡੇ ਆਪਣੇ ਸਿੱਖ ਸਿਧਾਂਤ ਨੂੰ ਲੈ ਕੇ, ਇਹ ਬਹੁਤ ਵੱਡੀ ਢਾਹ ਲੱਗਦੀ ਹੈ ਸਾਨੂੰ, ਸਾਡੀ ਆਪਣੀ ਸਾਡੀ ਆਸਥਾ ਨੂੰ, ਸਾਡੇ ਸਿਧਾਂਤ ਨੂੰ। ਇਹ ਕੌਣ ਮੰਨੂਗਾ ਵੀ ਸਾਜ਼ਿਸ਼ ਹੈ ਜੀ? ਦੇਖੋ, ਪੰਜਾਂ ਸਿੰਘ ਸਾਹਿਬਾਨਾਂ ਨੇ ਫਸੀਲ ਤੋਂ ਹੁਕਮਨਾਮਾ ਜਾਰੀ ਕੀਤਾ ਤੇ jathedar ਰਘਬੀਰ ਸਿੰਘ ਉਦੋਂ ਸੀਗੇ ਅਕਾਲ ਤਖਤ ਸਾਹਿਬ ਦੇ jathedar, ਜੇ ਇਹ ਤਾਂ ਦਮਦਮਾ ਸਾਹਿਬ ਦੇ jathedar ਸੀਗੇ।
ਪੰਜਾਂ ਨੇ ਕੀਤਾ।
ਵੱਡੀ ਜ਼ਿੰਮੇਵਾਰੀ ਸੀ ਆਪਣੇ ਗਿਆਨੀ ਰਘਬੀਰ ਸਿੰਘ ਜੀ ਦੀ, ਤੇ ਤੁਸੀਂ ਉਹ ਗੱਲ ਨੂੰ ਹੋਰ ਪਾਸੇ ਆਪਣੇ ਉਹਦਾ ਬਣਾਉਣਾ ਚਾਹੁੰਦੇ ਹੋ, ਮਨ ਘੜਤ ਤੁਸੀਂ ਇਹ ਆਪਣੀਆਂ ਜਿਹੜੀਆਂ ਸਾਜ਼ਿਸ਼ਾਂ ਦੀ ਗੱਲ ਕਰਦੇ ਹੋ। ਸੋ ਸਭ ਕੁਝ ਝੂਠ ਆ। ਦੇਖੋ, giani harpreet singh ਨੇ ਚੈਲੰਜ ਕਬੂਲ ਕੀਤਾ। giani harpreet singh ਨੇ ਕਿੰਨੀ ਵਾਰੀ ਕਿਹਾ, ਉਹਨਾਂ ਨੇ 9 ਤਰੀਕ ਨੂੰ ਟਵੀਟ ਕਰਕੇ ਕਿਹਾ, 8 ਤਰੀਕ ਨੂੰ, ਵੀ ਮੈਂ ਨਹੀਂ ਆਪਣੇ ਪ੍ਰਧਾਨ ਬਣਨਾ ਚਾਹੁੰਦਾ। ਸਾਰੇ ਪੰਥ ਨੂੰ ਪਤਾ, ਸਾਰੇ ਆਪਣੇ ਦੁਨੀਆ ਨੂੰ ਪਤਾ ਆ, ਕਹਿੰਦੇ ਮੈਂ ਨਹੀਂ ਬਣਨਾ ਚਾਹੁੰਦਾ ਵੀ ਮੈਨੂੰ ਕੋਈ ਇਸ ਸੇਵਾ ਦੀ ਕੋਈ ਲਾਲਸਾ ਨਹੀਂ ਹੈ। ਜੇ ਉਹ ਬਣਨਾ ਚਾਹੁੰਦੇ ਫਿਰ ਟਵੀਟ ਕਿਉਂ ਕੀਤਾ? ਜੇ ਆਪਣੇ ਕਿਸੇ ਜੇ ਢੀਂਡਸਾ ਸਾਹਿਬ ਨੇ ਕਿਹਾ ਵੀ ਗਿਆਨੀ ਜੀ ਤੁਹਾਡੇ ਵਰਗੇ ਸ਼ਖਸੀਅਤ ਚਾਹੀਦੀ ਆ ਜਿਹੜੀ ਪੰਥ ਨੂੰ ਇਸ ਸੰਕਟ ਦੇ ਸਮੇਂ ਤੋਂ ਕੱਢ ਸਕੇ, ਬੜੀ ਵਧੀਆ ਗੱਲ ਕਹੀ ਢੀਂਡਸਾ ਸਾਹਿਬ ਨੇ, ਬਜ਼ੁਰਗ ਆਗੂ ਸਨ, ਉਹਨਾਂ ਨੇ ਗਿਆਨੀ ਜੀ ਨੂੰ ਵੀ ਬਹੁਤ ਸਹੀ ਉਹਨਾਂ ਨਾਲ ਵਾਰਤਾਲਾਪ ਕੀਤੀ। ਧਾਮੀ ਸਾਹਿਬ ਨੂੰ ਬੜਾ ਸਹੀ ਆਖਿਆ ਕਿ ਤੁਸੀਂ SGPC ਦੇ ਪ੍ਰਧਾਨ ਹੋ, ਸਟੈਂਡ ਲੈ ਲਓ, ਪੰਥ ਤੁਹਾਡੀ ਆਪਣੀ ਅਗਵਾਈ ਹੇਠ ਸਾਰਾ ਪੰਥ ਇਕੱਠਾ ਹੋ ਸਕਦਾ ਤੇ ਲੋਕ ਤੁਹਾਡੇ ਵੱਲ ਦੇਖ ਰਹੇ ਆ because ਤੁਸੀਂ SGPC ਦੇ ਪ੍ਰਧਾਨ ਹੋ। ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਕਿਹਾ ਵੀ ਦੇਖ, ਜੇ ਆਪਾਂ ਅਕਾਲੀ ਦਲ ਨੂੰ ਬਚਾਉਣਾ ਆ, ਭਲਿਆ ਮਾਨਸਾ ਪਾਸੇ ਹਟ ਜਾ ਤੇ ਅਕਾਲੀ ਦਲ ਬਚ ਜਾਊਗਾ। ਹੁਣ ਸਾਡੇ ਬਜ਼ੁਰਗ ਸਹੀ ਗੱਲਾਂ ਆਖ ਰਹੇ ਨੇ, ਇਹ ਕਹਿੰਦੇ ਆ ਜੀ ਵੀ ਤੁਸੀਂ ਇਹ ਸਾਰਾ ਆਪਣਾ ਇਹ ਸਾਜ਼ਿਸ਼ ਰਚੀ ਆ। giani harpreet singh ਨੂੰ ਅਗਰ ਕਰੈਕਟਰ ਅਸੈਸੀਨੇਸ਼ਨ ਨਾ ਕਰਦੇ ਤੇ giani harpreet singh ਅੱਜ ਦਮਦਮਾ ਸਾਹਿਬ ਦੇ jathedar ਹੋਣੇ ਸੀਗੇ। ਤੇ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀਗੀ। ਤੁਸੀਂ giani harpreet singh ਤੇ ਇਲਜ਼ਾਮ ਲਾਏ, ਤੁਸੀਂ ਉਹਨਾਂ ਦੇ ਵਾਰ ਕੀਤੇ, ਉਹਨਾਂ ਨੂੰ ਜ਼ਖਮੀ ਕੀਤਾ, ਉਹਨਾਂ ਨੇ ਚੈਲੰਜ ਤੁਹਾਡਾ ਕਬੂਲ ਕਰ ਲਿਆ, ਖੜੇ ਹੋ ਗਏ, ਹਿੱਕ ਡਾਹ ਕੇ ਤੁਹਾਡੇ ਸਾਹਮਣੇ ਬਾਹਰ ਆ ਗਏ। ਉਹਨਾਂ ਨੇ ਆਪਣੇ ਤੁਹਾਡੇ ਨਾਲ ਲੜਾਈ ਸ਼ੁਰੂ ਕਰਤੀ, ਤੁਹਾਡੇ ਜਵਾਬ ਦੇਣੇ ਸ਼ੁਰੂ ਕਰਤੇ। ਪੰਥ ਨੇ ਉਹਨਾਂ ਨੂੰ ਮਾਨਤਾ ਦਿੱਤੀ ਵੀ ਇਹ ਇੱਕ ਐਸੀ ਸ਼ਖਸੀਅਤ ਆ giani harpreet singh, ਜਿਹੜੇ ਵਿਦਵਾਨ ਨੇ, ਧਾਰਮਿਕ ਨੇ, ਆਪਣੇ ਸੂਝਵਾਨ ਨੇ, ਜਿਨ੍ਹਾਂ ਨੇ 20-25 ਸਾਲ ਪੰਥ ਦੀ ਸੇਵਾ ਕੀਤੀ ਆ, ਇਸ ਔਖੇ ਸਮੇਂ ਇਹ ਅਗਵਾਈ ਕਰ ਸਕਦੇ ਪੰਥ ਦੀ, ਜੋ ਡੈਲੀਗੇਟਾਂ ਦੀ ਭਾਵਨਾ ਵਿੱਚ, ਡੈਲੀਗੇਟਾਂ ਦੀ ਉਸ ਚੋਣ ਵਿੱਚ ਸਾਰੀ ਦੁਨੀਆ ਦੇ ਸਾਹਮਣੇ ਆ ਗਿਆ। ਉਹ 'ਚ ਕੀ ਮਾੜਾ ਆ? ਵੀ ਗੱਲ ਤਾਂ ਤੁਹਾਡੇ ਤੇ ਆ। ਤੁਸੀਂ giani harpreet singh ਨੂੰ ਜ਼ਲੀਲ ਕੀਤਾ, ਉਹਨਾਂ ਨੂੰ ਮਜਬੂਰ ਕੀਤਾ ਕਿ ਉਹ ਤੁਹਾਡੇ ਨਾਲ ਉਹ ਲੜਾਈ ਲੜਨ ਨੂੰ ਤਿਆਰ ਹੋਏ ਤੇ ਉਹਨਾਂ ਨੇ ਪੰਥ ਦੀ ਅਗਵਾਈ ਕਰਨਾ ਮੰਨ ਲਿਆ। ਇਹ ਸਾਰੀਆਂ ਗੱਲਾਂ ਤਾਂ ਇਹ ਘਟਨਾਵਾਂ ਦੇ ਨਾਲ ਜੁੜਦੀਆਂ ਨੇ। ਇਹਦੇ 'ਚ ਨਾ ਕੋਈ ਸਾਜ਼ਿਸ਼ ਆ, ਨਾ ਹੀ ਕਿਸੇ ਲੀਡਰ ਦੇ ਕਹੇ ਤੇ ਗਿਆਨੀ ਜੀ ਨੇ ਇਹ ਗੱਲ ਮੰਨੀ ਆ।
ਤੁਸੀਂ ਦੱਸ ਰਹੇ ਸੀ ਕਿ ਅਯਾਲੀ ਜੀ ਨੇ ਤੁਹਾਨੂੰ ਸਲਾਹ ਦਿੱਤੀ ਸੀ ਜਲੰਧਰ ਕਿਸੇ ਮੀਟਿੰਗ ਦੇ ਵਿੱਚ ਜਾਂ ਲੁਧਿਆਣੇ, ਉਹ ਸੁਧਾਰ ਲਹਿਰ ਦੀ ਮੀਟਿੰਗ ਸੀ?
ਉਦੋਂ ਸੁਧਾਰ ਲਹਿਰ ਹਜੇ ਬਣੀ ਨਹੀਂ ਸੀ। ਜੋ ਉੱਥੇ ਜੋ ਜਿਹੜੀ ਗੱਲ ਤੁਸੀਂ ਕਰਦੇ ਹੋ, ਉਦੋਂ ਸੀਗਾ ਵੀ ਆਪਾਂ ਅਕਾਲ ਤਖਤ ਸਾਹਿਬ ਜਾਣਾ ਆ, ਆਪਾਂ ਅਕਾਲੀ ਦਲ ਨੂੰ ਬਚਾਉਣਾ ਆ, ਅਕਾਲੀ ਦਲ ਨੂੰ ਆਪਾਂ ਇਸ ਉਹਦੇ ਸੰਕਟ ਚੋਂ ਕੱਢਣਾ ਆ। ਕੋਈ ਮੋਰਚੇ ਦਾ ਨਾਂ ਦਿਓ, ਕੋਈ ਲਹਿਰ ਦਾ ਨਾਂ ਦਿਓ, ਕੋਈ ਮੂਵਮੈਂਟ ਦਾ ਨਾਂ ਦਿਓ, ਜਾਂ ਕੋਈ ਏਦਾਂ ਦਾ ਪੰਥਕ ਨਾਂ ਚਾਹੀਦਾ ਜਿਹਨਾਂ ਆਪਾਂ ਇਹ ਜਿਹੜੀ ਆਪਣੀ ਸੇਵਾ ਨੂੰ ਸ਼ੁਰੂ ਕਰ ਸਕਦੇ ਆ। ਇਸ ਕਰਕੇ ਅਸੀਂ
ਉਹ ਸੁਧਾਰ ਲਹਿਰ ਦਾ ਪਾਰਟ ਰਹੇ ਅਯਾਲੀ ਜੀ ਜਾਂ ਨਹੀਂ?
ਅਕਾਲੀ ਦਲ ਬਾਦਲ ਦੇ ਆਗੂਆਂ ਦਾ ਯਾਰ ਪੁੱਛਣ ਦੋ ਯਾਰ ਕੋਈ ਇੱਕ ਮਿੰਟ।
ਨਹੀਂ ਰਹੇ ਯਾਰ, ਅਸੀਂ ਮਿਲਦੇ ਰਹੇ ਹਾਂ। ਮੇਰੀ ਗੱਲ ਸੁਣੋ, ਉਹਨਾਂ ਦਾ ਇਹ ਕੋਈ ਜ਼ਰੂਰੀ ਤਾਂ ਵੀ ਸੁਧਾਰ ਲੈਣਾ ਮਿਲਦੇ ਜਦ।
ਅਕਾਲੀ ਦਲ ਦੇ ਬਾਦਲ ਦੇ ਢੀਂਡਸਾ ਸਾਹਿਬ, ਇੱਕ ਮਿੰਟ। ਅਕਾਲੀ ਦਲ ਬਾਦਲ ਦੇ ਆਗੂ ਇਹ ਦੋਸ਼ ਲਾ ਰਹੇ ਨੇ ਗਿਆਨੀ ਜੀ ਦੇ ਉੱਤੇ ਵੀ ਭਾਵੇਂ ਤੁਸੀਂ ਕਹਿ ਰਹੇ ਹੋ ਕਿ ਉਹ ਜਥੇਦਾਰ ਨਹੀਂ ਸੀ, ਉਹ ਕਹਿ ਰਹੇ ਨੇ ਵੀ ਭਾਵੇਂ ਜਥੇਦਾਰ ਨਹੀਂ ਵੀ ਸੀ, ਉਹ ਮੀਟਿੰਗ ਦੇ ਵਿੱਚ ਗਏ ਨੇ ਕਿਉਂਕਿ ਉਹ 2 ਦਸੰਬਰ ਨੇ, ਮੇਰੀ ਗੱਲ ਸੁਣੋ, 2 ਦਸੰਬਰ ਦੇ ਫੈਸਲੇ ਦੇ ਵਿੱਚ ਉਹ ਐਜ ਜਥੇਦਾਰ ਸੀ, ਉਹਨਾਂ ਨੇ ਜਿਹੜਾ ਫੈਸਲਾ ਕੀਤਾ, ਇਸ ਕਰਕੇ ਉਹ ਚੁੱਲ੍ਹੇ ਜਿਹੜੇ ਸਮੇਟਣ ਦੀ ਗੱਲ ਕਹਿ ਰਹੇ ਸੀ, ਉਹਨਾਂ ਨੂੰ ਇੱਕ ਧੜੇ ਦੀ ਮੀਟਿੰਗ ਵਿੱਚ ਨਹੀਂ ਜਾਣਾ ਚਾਹੀਦਾ ਸੀ, ਨੰਬਰ 1।
ਨਹੀਂ ਯਾਰ, ਮੇਰੀ ਗੱਲ ਸੁਣ ਲਓ।
ਨੰਬਰ 2, ਉਹ ਇਹ ਕਹਿ ਰਹੇ ਨੇ ਵੀ ਇੱਕ ਦਿਨ ਪਹਿਲਾਂ ਰੱਖੜਾ ਸਾਹਿਬ ਨੇ ਉਹਨਾਂ ਦਾ ਨਾਮ ਹੀ ਜਿਹੜਾ ਆਪਣਾ ਜਿਹੜਾ ਸੋਸ਼ਲ ਮੀਡੀਆ ਉੱਤੇ ਬੜਾ ਚੱਲ ਪਿਆ ਵੀ ਇਹ ਸਾਡੇ ਜਿਹੜੇ ਪ੍ਰਧਾਨ ਹੋਣਗੇ, ਉਹ ਗੱਲਾਂ ਉਹਨਾਂ ਦੇ ਨਾਲ ਲਿੰਕ ਕਰ ਰਹੀਆਂ ਨੇ।
ਨਹੀਂ ਦੇਖੋ,
ਇਸ ਕਰਕੇ ਉਹਦੇ ਬਾਰੇ ਗਿਆਨੀ ਜੀ ਦਾ ਭਾਵੇਂ ਬੇਸ਼ੱਕ ਜਥੇਦਾਰ ਨਾਮ ਹੀ ਹੋਣ, ਉਹਨਾਂ ਦਾ ਮੁੱਖ ਹੈ ਵੀ ਧੜੇ ਦੀ ਮੀਟਿੰਗ ਦੀ ਸ਼ਾਮਲ ਹੋਣਾ ਠੀਕ ਨਹੀਂ ਸੀ।
ਮੇਰੀ ਗੱਲ ਸੁਣੋ ਜੀ, ਗਿਆਨੀ ਜੀ ਤਾਂ ਇੱਕ ਮਿੰਟ, ਪਬਲਿਕਲੀ ਗੱਲਾਂ ਨੇ। ਗਿਆਨੀ ਜੀ ਤਾਂ ਪਹਿਲੇ ਦਿਨ ਹੀ ਮੈਂਬਰ ਬਣੇ ਸੀਗੇ। ਗਿਆਨੀ ਜਿਸ ਦਿਨ ਅਕਾਲ ਤਖਤ ਉਹ ਜਿਸ ਦਿਨ ਭਰਤੀ ਸ਼ੁਰੂ ਹੋਈ ਹੈ, ਗਿਆਨੀ ਜੀ ਉਸ ਦਿਨ ਮੈਂਬਰ ਬਣ ਗਏ ਪਾਰਟੀ ਦੇ।
ਭਰਤੀ ਸ਼ੁਰੂ ਹੋਈ ਹੈ,
ਕਿਉਂ ਨਾਮਾ ਕੀਤਾ, ਉਹਨੂੰ ਕੱਢਤਾ, ਫਿਰ ਉਹ ਮੈਂਬਰਸ਼ਿਪ ਤਾਂ ਲੈ ਸਕਦੇ ਸੀ। ਉਹਨਾਂ ਨੇ ਮੈਂਬਰਸ਼ਿਪ ਲਈ ਹੈ ਇੱਕ ਸਧਾਰਨ ਸਿੱਖ ਦੇ ਤੌਰ ਤੇ। ਹੁਣ ਤੁਸੀਂ ਬਾਅਦ ਚ ਉਹਨਾਂ ਨੂੰ
ਤੱਕ ਚਾਹੇ ਤੁਹਾਡੇ ਪ੍ਰਧਾਨ ਨੇ ਗਿਆਨੀ ਜੀ ਚਾਹੇ ਤੇ ਐਲੀਗੇਸ਼ਨ ਲਾਉਂਦਾ, ਤੁਸੀਂ ਉਹਦੀ ਜਸਟੀਫਿਕੇਸ਼ਨ ਦੇਣ ਲੱਗ ਜਾਂਦੇ ਹੋ, ਤੁਹਾਡੇ ਕੋਲ ਜਸਟੀਫਿਕੇਸ਼ਨਸ ਨੇ। ਤੇ ਤੁਹਾਨੂੰ ਕੀ ਲੱਗਦਾ ਵੀ ਇਹ ਇੰਨਾ ਕਿਉਂ ਜ਼ਰੂਰੀ ਹੈ? ਤੁਸੀਂ ਆਪਣਾ ਕੋਈ ਵੱਖਰੇ ਚੀਜ਼ ਤੇ ਫੋਕਸ ਨਹੀਂ ਕਰ ਸਕਦੇ? ਕਿ ਜਿਹੜੇ
ਅਸੀਂ ਕਰ ਰਹੇ ਹਾਂ। ਦੇਖੋ, ਅਸੀਂ ਤਾਂ ਸ਼ੁਰੂ ਕਰਤਾ। ਫਿਰ ਬੇਨਤੀ ਸੁਣੋ, ਅਸੀਂ ਤਾਂ ਪਹਿਲੇ ਦਿਨ ਮੀਟਿੰਗ ਜਿਹੜੀ ਪਹਿਲੀ ਹੋਈ, ਉਹਦੇ ਵਿੱਚ ਅਸੀਂ ਏਜੰਡਾ ਤਿਆਰ ਕਰਨ ਵਾਸਤੇ ਝੁੰਦਾ ਸਾਹਿਬ ਦੀ ਸਿੰਘ ਸਾਹਿਬ ਨੇ ਕਮੇਟੀ ਬਣਾਤੀ ਵੀ ਪੰਜਾਬ ਲਈ ਵਿਜ਼ਨ ਤਿਆਰ ਕਰਕੇ ਦੇਣਾ ਹੈਗਾ। ਤੁਸੀਂ ਗਿਆਨੀ ਜੀ ਦੀ ਸਪੀਚ ਸੁਣੋ ਜਿਹੜੀ ਲੌਂਗੋਵਾਲ ਦਿੱਤੀ ਹੈ, ਉੱਥੇ ਉਹਨਾਂ ਨੇ ਸਾਰੀਆਂ ਪੰਥਕ ਮੁੱਦਿਆਂ ਨੂੰ ਛੋਹਿਆ।
ਮੈਜੋਰਿਟੀ ਉਹਨਾਂ ਦਾ ਸਮਾਂ ਪੰਥਕ ਇਸ਼ੂਜ਼, ਸਿੱਖਾਂ ਦੇ ਮਸਲੇ, ਪੰਜਾਬ ਦੇ ਮਸਲੇ, ਅਨੰਦਪੁਰ ਸਾਹਿਬ ਦਾ ਮਤਾ, ਸਾਰਿਆਂ ਤੇ ਕਿੰਨੇ ਵਿਸਥਾਰ ਵਿੱਚ ਚਰਚਾ ਕੀਤੀ ਹੈ। ਆਪਾਂ ਦੇਖੋ, ਇੱਕ ਵਿਜ਼ਨ ਉਹ ਪੰਜਾਬ ਨੂੰ ਦੇ ਰਹੇ ਨੇ। ਹੁਣ ਜਦ ਕੋਈ ਦੂਜੀਆਂ ਪਾਰਟੀਆਂ ਇਹ ਝੂਠੇ ਐਲੀਗੇਸ਼ਨ ਲਾਉਂਦੀਆਂ ਨੇ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੀਆਂ ਨੇ, ਮਤਲਬ ਬਿਨਾਂ ਮਤਲਬ ਇੱਕ ਕੰਟਰੋਵਰਸੀ ਖੜ੍ਹਨ ਦੀ ਕੋਸ਼ਿਸ਼, ਉਹਦਾ ਜਵਾਬ ਦੇਣਾ ਤਾਂ ਬਣਦਾ ਹੈ। ਜੇ ਅਸੀਂ ਨਾ ਦਿੰਦੇ, ਫਿਰ ਤੁਸੀਂ ਕਹਿਣਾ ਸੀ ਤੁਸੀਂ ਕਿਉਂ ਨਹੀਂ ਦਿੰਦੇ। ਹੁਣ ਅਸੀਂ ਦਿੱਤਾ, ਹੁਣ ਤੁਸੀਂ ਕਹਿੰਦੇ ਤੁਹਾਨੂੰ ਕੋਈ ਹੋਰ ਕੰਮ ਨਹੀਂ। ਉਹਦਾ ਕੋਈ ਨਾ ਕੋਈ।
ਇਹਦੇ ਨਹੀਂ।